ਇਹ ਅਸੀਂ ਜਿਹੜੇ ਇਸ ਲੁਹਾਰ ਸਿੰਘ ਨਾਲ ਤੇ ਥਾਣੇ ਦੇ ਇਹ ਜਿਹੜੇ ਬੰਤੇ ਕਾਫੀ ਜਿਹੜੇ ਲੁੱਟਾਂ-ਮੋਹਾਂ ਤੇ ਚੋਰੀਆਂ ਵਾਰਤਾਂ ਨੂੰ ਅੰਜਾਮ ਦੇਣ ਵਾਲੇ ਸੀ ਉਹਨਾਂ ਨੂੰ ਅਸੀਂ ਕਾਬੂ ਕੀਤਾ ਉਹਨਾਂ ਦੇ ਵਿੱਚ ਜਿਹੜੇ ਨੇ ਚੋਰੀ ਕਰਨ ਵਾਲੇ ਦੇ ਵਿੱਚ ਦੋ ਜਿਹੜੇ ਜਾਲਪੁਰਾ ਭਾਈ ਕਾ ਜਿਹੜਾ ਮਛੰਡਾ ਜਿਹੜੇ ਨਾਲੇ ਦੋ ਲੋਕਾਂ ਦਾ ਜਿਹਨਾਂ ਕਿਸ ਤਵਿੰਦਰ ਸਿੰਘ ਤੇ ਦਸਬੀ ਸਿੰਘ ਨੇ ਇਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ ਟਮੋਟਰਸਾਈਕਲ ਤੇ ਇੱਕ ਬੈਂਕਰ ਮਟਰ ਪ੍ਰਾਪਤ ਕਰਾਇਆ ਇਹ ਜਿਹੜਾ ਕਿ ਮਾਲਸੀਆ ਚੋਰੀ ਦਾ ਉਹ ਸਮਾਦ ਭਾਈ ਦਾ ਇੱਕ ਅਵਤਾਰ ਸਿੰਘ ਲਕਵਾੜ ਦਾ ਕੰਮ ਕਰਦਾ ਉਹਨਾਂ ਨੂੰ ਵੇਚਦੇ ਕਿ ਉਹਨਾਂ ਨੇ ਚਨਾਬ ਦਿੱਤਾ ਇਸ ਤੋਂ ਇਲਾਵਾ ਜਿਹੜਾ ਖੇਤਾਂ ਦੇ ਵਿੱਚ ਜਾ ਕੇ ਰਾਤ ਨੂੰ ਸਟਾਰਟਰ ਮੋਟਰਾਂ ਤੇ ਕੇਬਲਾਂ ਤੇ ਕੰਮ ਕਰਨ ਦਾ ਸਮਾਨ ਜਿਹੜਾ ਤਾਰਦੇ ਸੀ ਉਹ ਦੋ ਜਸਪ੍ਰੀਤ ਸਿੰਘ ਨੇ ਜਿਹੜੇ ਪਤੋ ਹੀਰਾਲ ਸਿੰਘ ਦੇ ਰਹਿਣ ਵਾਲੇ ਆ ਤੇ ਉਹ ਉਹਨਾਂ ਦੇ ਪਿੰਡ ਦਾ ਜਿਹੜਾ ਇੱਕ ਹਰਦੀਪ ਸਿੰਘ ਕਿਸਾਨ ਸੀ ਉਹਦੇ ਖੇਤ ਦੇ ਵਿੱਚ ਉਹਨਾਂ ਨੇ ਸਾਰਾ ਸਮਾਨ ਚੋਰੀ ਕੀਤਾ ਤੇ ਹੋਰ ਖੇਤਾਂ ਤੋਂ ਵੀ ਸਮਾਨ ਚੋਰੀ ਕੀਤਾ ਉਹ ਸਾਰਾ ਸਮਾਨ ਜਿਹੜਾ ਟਰਾਂਸਫਰਮਰਾਂ ਚੋਂ ਕੱਢ ਕੇ ਤੇ ਜਿਹੜਾ ਤਾਂਬਾ ਲੋਹਾ ਜਾਂ ਇਸ ਤਰ੍ਹਾਂ ਦਾ ਜਿਹੜਾ ਦਾਸ ਸਕ੍ਰੈਪ ਹੈ ਉਹ ਇਥੋਂ ਨਿਹਾਲ ਸਿੰਘ ਵਾਲੇ ਦਾ ਇੱਕ ਜਿਹੜਾ ਕੁਆਰਟ ਦਾ ਕੰਮ ਕਰਦਾ ਉਹ ਲਖਤ ਕੁਮਾਰ ਉਰਫ ਨੰਨੂ ਉਹਨੂੰ ਮੜੀ ਭਾਗੀ ਮਾਤਰਾ ਦੇ ਵਿੱਚ ਵੇਚ ਦਿਆ ਜਿੰਨਾ ਆਮ ਜਿਹੜਾ ਕਿਸਾਨਾਂ ਦੇ ਵਿੱਚ ਬੜਾ ਇਹ ਦੀਹਾਕਾਰ ਸੀ ਤੇ ਇਹਨਾਂ ਨੇ ਅਸੀਂ ਕਾਬੂ ਕਰਕੇ ਤੇ ਉਹਦੇ ਕੋਲ ਅਸੀਂ ਕਾਫੀ ਵੱਡੀ ਮਾਤਰਾ ਦੇ ਵਿੱਚ ਮਾਲ ਜਿਹੜਾ ਬਰਾਂਧ ਕਰਾਇਆ ਜਿਹਦੇ ਵਿੱਚ ਜਿਹੜਾ ਕੋਈ ਕਰੀਬ 50 ਕਿਲੋ ਜਨੇੜੇ ਜਿਹੜਾ ਲੋਹਾ ਸਕ੍ਰੈਪ ਹੈ 10 ਕਿਲੋ ਤਾਂਬਾ ਇੱਕ ਕਾਰ ਹੈ ਇੱਕ ਟੈਂਟਰ ਇੱਕ ਉਹਦਾ ਕੰਪਟਰ ਟੰਡਾ ਇਸ ਤੋਂ ਇਲਾਵਾ 3-4 ਕਵਾਂਟਲ ਜਿਹੜਾ ਉਹ ਬਾਅਦ ਵਿੱਚ ਹੋਰ ਵੀ ਰਿਕਵਰੀ ਜਿਹੜਾ ਰਮਾਂਡ ਤੇ ਰਹੂਗੀ ਇਹਨਾਂ ਨੂੰ ਗ੍ਰਫਤਾਰ ਕਰਕੇ ਪੀਸ ਪੀਸਾ ਜਿਹਨਾਂ ਦਾ ਕੋਸ ਰਮਾਂਡ ਆ ਸੱਚੀ ਤਾਂ ਇਹਨਾਂ ਦੇ ਨਾਲ ਦੇ ਜਿਹੜੇ ਸਾਥੀ ਨੇ ਜਿਹੜੇ ਇਹਨਾਂ ਵਾਰਦਾਤ ਅੰਜਾਮ ਦੇ ਨਾਲ ਨੇ ਜਿਹੜੇ ਸਾਡੇ ਕੋਲ ਫਿਗਰ ਹੋਏ ਨੇ ਉਹ ਉਹ ਵੀ ਅਸੀਂ ਸਾਰੇ ਰਾਉਂਡ ਅਪ ਕਰਕੇ ਉਹਨਾਂ ਨੂੰ ਇਸ ਮੁਕਦਮੇ 'ਚ ਗ੍ਰਫਤਾਰ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ ਤੇ ਉਹਨਾਂ ਦਾ ਹੋਰ ਵੀ ਮਾਲ ਜਿਹੜਾ ਬਰਾਮਦ ਹੋਣੀ ਸੰਭਾਵਨਾ ਹੈ ਇਹ ਜੇ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹਨੂੰ ਅਸੀਂ ਕਿਉਂਕਿ ਕੁਝ ਆਦਮੀ ਜਿਹੜੇ ਬਾਹਰਲੇ ਠਾਣੇ ਦੇ ਨੇ ਉਹਨਾਂ ਦਾ ਅਸੀਂ ਰਿਕਾਰਡ ਚੈੱਕ ਕਰਕੇ ਫਿਰ ਤੁਹਾਨੂੰ ਉਹਦੇ ਬਾਰੇ ਡਿਟੇਲ ਦੱਸਾਂਗੇ ਕਿ ਬਿਨਾਂ ਦੇ ਹਸਫਰ ਕਾਰਡ ਨਾਲੋਂ ਲਖੀ ਟੋਟਲ ਅਸੀਂ 5 ਬੰਦੇ ਹੋਗੇ ਜੀ ਤਿੰਨ ਇੱਕ ਮਾਮਲੇ ਦੇ ਵਿੱਚ ਨੇ ਦੋ ਇੱਕ ਦੇ ਵਿੱਚ ਨੇ ਉਹ ਵੱਖ-ਵੱਖ ਮਾਮਲਿਆਂ ਵਿੱਚ ਜਿਸ ਤਰ੍ਹਾਂ ਨਾਲ ਜਰੂਰੀ ਉਸਤਰਾ ਦੀ ਨਾਲ ਖਲਾਫਕਾਰ ਵੀ ਹੋਈ ਹੈ ਖਤਾਰ ਹੋ ਕੇ ਜਿਹਨਾਂ ਦਾ ਮਾਲਸਰਾ ਬਰਾਮਦ ਹੋ ਗਿਆ ਤੇ ਪ੍ਰੋਪਰ ਉਹਨਾਂ ਦੀ ਕਾਰ ਵੀ ਕਾਨੂੰਨ ਅਨੁਸਾਰ ਕਰ ਦਿੱਤੀ ਪੁਲਿਸ ਬੋਲੋ ਮੈਂ ਕਰੀਬ ਇਸਨੇ 4 ਮਹੀਨੇ ਤੋਂ ਮੈਰੀ ਇੱਥੇ ਪੋਸਟਿੰਗ ਹੋਈ ਹੈ ਤਾਂ ਤੁਹਾਨੂੰ ਪਤਾ ਵੀ ਮਰਸਾਸੀ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਚੋਰੀ ਫੜ ਕੇ ਸੀ ਜੇਲ੍ਹ ਦੇ ਵਿੱਚ ਰੱਖੇ ਆ ਮਟੀਰੀਅਲ ਜਿਹੜੇ ਜਿਹੜਾ ਲੋਕਾਂ ਕੋਲ ਹੀ ਆ ਵਾਟਰ ਤੋਂ ਅੰਜਾਮ ਦਿੰਦੇ ਆ ਇਸੇ ਦੇ ਲੜੀ ਦੇ ਵਿੱਚ ਹੀ ਜਿਹੜਾ ਮੋਟਰਾਂ ਆਉਂਦੇ ਤੇ ਜਾ ਕੇ ਨੁਕਸਾਨ ਕਰਦੇ ਆ ਜਿੰਮੇਵਾਰਾਂ ਦੀਆਂ ਟਰਾਂਸਫਰ ਲੱਗੀਆਂ ਜਿਹਨੀਆਂ ਕੋਇਲਾ ਕੱਟ ਲੀਆਂ ਤੇ ਜਾਂ ਤਾਰਾਂ ਜਿਹੜੀਆਂ ਥੋੜ੍ਹ ਖੇਚੇ ਉਹਨੂੰ ਅੱਗੇ ਕਵਾੜੀਆਂ ਨੂੰ ਵੇਚਦੇ ਆ ਉਹ ਸਾਰੇ ਕਵਾੜੀਆਂ ਨੂੰ ਅਸੀਂ ਬੁਲਾ ਕੇ ਜਿਹੜਾ ਇਸ ਇਲਾਕੇ ਦੇ ਸਾਰੇ ਕਵਾੜੀਆਂ ਨੂੰ ਬੁਲਾ ਕੇ ਜਾਂਚ ਕੀਤੀ ਹੈ ਕਿ ਕੋਈ ਵੀ ਤੁਹਾਨੂੰ ਮਾਲ ਦੇਣ ਵਾਸਤੇ ਹੁੰਦਾ ਸਕ੍ਰੈਪ ਵੇਚਣ ਆਉਂਦਾ ਤਾਂ ਉਹਦਾ ਤੁਸੀਂ ਇੱਕ ਰਜਿਸਟਰ ਲਾ ਕੇ ਉਹਦਾ ਰਿਕਾਰਡ ਮੈਂਟੇਨ ਕਰੋਗੇ ਉਹਦੇ ਵਿੱਚ ਉਹਦਾ ਪ੍ਰੂਫ ਲਾਓਗੇ ਬਦੌਰ ਆਧਾਰ ਕਾਟ ਦੀ ਇੱਕ ਕਾਪੀ ਰੱਖਣੀ ਹੈ ਕਿ ਕਿਹੜਾ ਆਦਮੀ ਕਿੰਨਾ ਮਾਲ ਸਾਨੂੰ ਦੇ ਗਿਆ ਜਿਹੜੀ ਕੈਡਿਡਿਟ ਹੁੰਦੇ ਸੀ ਤਾਂ ਜੋ ਕਿ ਸਾਨੂੰ ਚੈੱਕ ਹੁੰਦਾ ਰਹੇ ਕਿ ਕਿਹੜਾ ਬੰਦਾ ਇਹਨਾਂ ਕੋ ਆ ਕੇ ਮਾਲ ਵੇਚਦਾ ਤੇ ਉਹਨੂੰ ਅਸੀਂ ਸਮੇਂ-ਸਮੇਂ ਸਰ ਚੈੱਕ ਵੀ ਕਰਾਂਗੇ